ਆਓ ਕਿਵੇਂ ਆ?
ਤੇਰਾ
ਸਰਾ ਟਿੱਕੀ ਸੈੱਟ ਆ?
ਮੈਂ ਨਾ ਪੂਰੀ ਗੱਲ ਆ। ਲੈ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਤੇ ਅੱਜ ਆ ਵਲੌਗ ਦਾ ਚੌਥਾ ਦਿਨ ਤੇ ਬੰਦੇ ਸਾਰੇ ਹੋ ਗਏ ਤਿਆਰ, ਆਪਾਂ ਵੀ ਤਿਆਰ ਆ, ਪਰ ਆਵਾਜ਼ ਨਹੀਂ ਨਿਕਲਦੀ ਪਈ। ਤੇ ਆ ਜਾਓ ਫਿਰ, ਜੁੜੇ ਰਹੋ ਜੀ ਵੀਡੀਓ ਦੇ ਨਾਲ। ਅੱਜ ਹੈਗੀ ਹੋਲੀ ਤੇ ਕੱਲ ਨੂੰ ਹੈਗਾ ਹੋਲਾ ਮਹੱਲਾ। ਤੇ ਬੰਦੇ ਇਧਰ ਹੈਗੇ ਸਾਰੇ ਤਿਆਰ ਤੇ ਸੰਗਤ ਹੋਰ ਵੀ ਆਪਣੇ ਪਿੰਡੋਂ ਆ ਗਈ ਆ। ਤੇ ਹੁਣ ਆਪਾਂ ਚੱਲਦੇ ਹਾਂ, ਚਾਹ ਪਾਣੀ ਪੀਂਦੇ ਹਾਂ ਕੇਰਾਂ ਦਾ। ਤੇ ਬਾਕੀ ਕੱਲ ਆਪਾਂ ਗਏ ਸੀ ਉਧਰ ਗੁਰੂ ਲਾਹੌਰ ਤੇ ਅੱਜ ਹੋਰ ਤੁਹਾਨੂੰ ਇੱਥੋਂ ਦੇ ਹੀ ਦਰਸ਼ਨ ਕਰਾਵਾਂਗੇ। ਬਾਕੀ ਦੇਖਦੇ ਹਾਂ ਹਜੇ ਕੀ ਪ੍ਰੋਗਰਾਮ ਬਣਦਾ, ਕੀ ਜੁੜਦਾ ਆ। ਸਾਡਾ ਯਾਰ ਵੀ ਆਉਣ ਦੀ ਪਹੁੰਚ ਗਿਆ। ਕਿਵੇਂ ਆ? ਪਹੁੰਚ ਗਿਆ ਠੀਕ ਠਾਕ? ਇਹ ਮਗਰੋਂ ਆਉਂਦਾ ਵੀ ਬੱਸ ਤੇ, ਇੱਥੇ ਕਮਰਾ ਲਈ ਬੈਠਾ ਇੱਧਰ ਆ, ਇਹ ਚ ਕਮਰਾ ਲਈ ਬੈਠਾ, ਇੱਥੇ ਰਹਿੰਦਾ ਵੱਖਰਾ ਹੀ, ਇਹ ਸਾਡੇ ਨਾਲ ਨਹੀਂ ਪੈਂਦਾ ਟਰਾਲੇ 'ਚ। ਹੋਰ ਜੋਰਮੱਲੀ ਕਿਵੇਂ ਆ?
ਠੀਕ ਵਧੀਆ ਬਾਈ।
ਵਧੀਆ ਹੋਲਾ ਮਹੱਲਾ?
ਆਨੰਦ ਆ ਜਮਾਂ, ਨਜ਼ਾਰੇ ਆ।
ਚਲੋ ਆ ਜਾਣ, ਕਿਵੇਂ ਠੀਕ ਆ? ਮੁੱਦ ਕੀ ਲੈ ਹੁਣ ਇਹਨਾਂ ਨੂੰ ਸੈਂਡਵਿਚਾਂ ਦੇ ਲੰਗਰ, ਅੱਜ ਤੁਹਾਨੂੰ ਲੰਗਰ ਹੀ ਵਿਖਾਉਣੇ ਆ। ਲਓ ਜੀ ਇਧਰ ਸੈਂਡਵਿਚ ਵਾਲੇ ਲੰਗਰ ਚ ਭਲੂਰ ਦੀ ਸੰਗਤ ਇਸ ਨੂੰ, ਇਧਰ ਅਮਨਦੀਪ ਸਿੰਘ, ਸਾਡੀ ਸੰਗਤ ਇਧਰ ਪਿਆਲੇ ਪੀ ਰਹੀ ਆ ਬਾਈ। ਲਓ ਜੀ ਹੁਣ ਜਾਣਗੇ ਕੈਨੇਡਾ। ਲਓ ਜੀ ਪਾਰਕ ਚ ਆ ਗਏ ਆ ਤੇ ਆਵਾਜ਼ ਜਮਾਂ ਨੀ ਨਿਕਲਦੀ ਪਈ ਗੀ। ਬੰਦੇ ਸਾਡੇ ਇਧਰ ਬਹਿ ਗਏ ਸਾਰੇ ਆ ਕੇ। ਲਓ ਜੀ ਕਿੰਨਾ ਪਿਆਰਾ ਪਾਰਕ ਆ, ਬਹੁਤ ਸੋਹਣਾ। ਇਹਨੂੰ ਗੋਰੀ ਕਹੀ ਜਾਂਦੀ ਸਾਡੇ ਨਾਲ ਆ ਜਾ, ਜਾ ਆ ਮੈਂ ਬਾਏ ਕਰਦੀ ਵੇਖ ਲਾ, ਜਾ ਜਾ ਵੜਾ ਬਸ ਜਾ ਜਾ ਚੜਾਓ ਮਦਕੀ ਨੂੰ, ਮਦਕੀ ਨੂੰ ਪਾਓ, ਮਦਕੀ ਨੂੰ ਬਾਈ ਓ, ਮਦਕੀ ਨੂੰ ਪਾਓ, ਮਦਕੀ ਨੂੰ। ਉਹ ਬਾਏ ਕਰਦੀ ਆ, ਬਾਏ ਤਾਂ ਕਰਦੇ, ਬਾਏ ਕਰਦੇ, ਬਾਏ ਕਰਦੇ ਆ ਗੋਰਾ। ਨਹੀਂ ਟਲੇ ਜੇ ਟੋਇਡ ਨਹੀਂ ਲੜਾਇਆ ਕੱਲੇ ਕੱਲੇ।
ਤੇ ਹੁਣ ਰੈਸਟ ਕਰਦੇ ਆ, ਪਰੌਂਠੇ ਪਰੌਂਠੇ ਖਾ ਲਏ ਇਹਨਾਂ ਨੇ ਬਾਹਲੇ, ਹੁਣ ਐਂ ਡਿੱਗੇ ਆ ਸੜਕ ਤੇ।
ਵੇ ਲੇਟੇ ਪਏ ਆ ਸੜਕ ਤੇ।
ਹੁਣ ਬਣੀ ਆ ਘੈਂਟ ਗੱਲਬਾਤ, ਬਣੀ ਆ ਵੀ ਘੈਂਟ ਗੱਲਬਾਤ।
ਟਰਾਲੀ ਵਿਹਲੀ ਆ?
ਉਹ ਦੋ ਵਜੇ ਉੱਧਰ ਸੇਵਾ ਤੇ ਆ ਜਿਓ।
ਟਰਾਲੀ ਵਿਹਲੀ ਆ?
ਆ ਆ ਨਰੂੜ ਵਾਲਾ ਆ ਗਿਆ ਬਾਈ। ਇਹ ਇਹ ਪਝੱਤਰ ਸਕਿੰਟ, ਇਹ ਗੱਲ ਤਾਂ ਸੁਣ ਲੈਂਦੇ। ਹੈਲੋ ਨਰੂੜ ਵਾਲਿਆ,
ਕਿਹੜਾ?
ਹਾਂ, ਡੇਢ ਵਜੇ ਪਹੁੰਚ ਜਿਓ।
ਇਹ
ਗੱਲ ਸੁਣ, ਟਰਾਲੀ।
ਟਰਾਲੀ ਚਾਹੀਦੀ ਆ?
ਗੱਲ ਤਾਂ ਸੁਣ, ਗੱਲ ਨਹੀਂ।
ਵੀ ਜਾਣ ਨਹੀਂ ਦੇਣਾ ਉਹਨਾਂ ਨੇ।
ਮਨਾਲੀ ਜਾਣਾ, ਮਨਾਲੀ।
ਲੈ ਜਾਓ, ਲੈ ਜਾਓ।
ਬਸ ਠੀਕ ਹੈ। ਤੇ ਅੱਜ ਉੱਥੇ ਝੂਟਣਾ ਪਝੱਤਰ ਸਕਿੰਟ ਕਿ ਨਹੀਂ? ਪਝੱਤਰ ਸਕਿੰਟ ਝੂਟਣਾ ਨਹੀਂ ਉੱਥੇ।
ਚੱਲ ਪੀਜ਼ਾ ਖਾਣ ਜਾਣਾ।
ਹਾਂ, ਲਾ ਫੋਨ ਪੀਜੇ ਵਾਲਿਆਂ ਨੂੰ। ਲੈ ਵੀ ਨਰੂੜ ਵਾਲਾ ਪੀਜ਼ਾ ਖਵਾਊਗਾ ਸਾਰੇ ਨੂੰ। ਖਾਣਾ ਬਈ ਪੀਜ਼ਾ?
ਉਹ ਪਰੇ ਆਓ, ਸਟੇਸ਼ਨ ਤੋਂ ਮੁੰਡੇ ਆ ਸੱਤ।
ਜਾਈਏ,
ਸਾਨੂੰ ਪਤਾ ਇਹ ਪੀਜ਼ਾ ਖਵਾ ਅੱਜ ਸਾਤੋਂ ਹਨਾ ਵੀ।
ਜਾਣਾ
ਉਹ ਜੱਟ ਨੂੰ ਕਹਿ। ਮਨਾਲੀ, ਮਨਾਲੀ।
ਚਲੋ ਓਏ, ਚਲੋ ਬੋਇਆ ਪੁੱਛ, ਚੱਲ ਪੁੱਛ ਫਿਰ, ਪੀਜ਼ਾ ਖਾ ਲੈਨੇ ਆ।
ਮੈਂ ਮਲੀ ਤਾਂ ਘੁੰਮ ਕੇ ਆਇਆ।
ਕਿਵੇਂ?
ਵਧੀਆ ਭਾਊ, ਤੂੰ ਦੱਸ।
ਵਧੀਆ ਸੈੱਟ ਜੇ।
ਸੰਭ ਜੇ ਗਏ ਯਾਰ, ਥੱਕ ਜੇ ਗਏ ਹਨਾ।
ਹਾਂ, ਥੱਕ ਗਏ ਬਾਈ, ਤੁਰ ਤੁਰ ਕੇ ਚਾਰ ਦਿਨ ਹੋ ਗਏ ਆ।
ਪਰ ਫਿਰ ਵੀ ਇੰਨੀ ਜਦੋਂ ਜਦੋਂ ਕਹਿਣਾ ਕਿ ਚੱਲ ਗਏ ਵੀ ਅੱਜ ਇੱਧਰ ਨੂੰ ਜਾਣਾ ਮੱਥਾ ਟੇਕਣ, ਉੱਧਰ ਨੂੰ ਜਾਣਾ, ਅੱਜ ਲੰਗਰ ਉੱਧਰ ਜਾਣਾ, ਬੰਦੇ ਤਿਆਰ ਹੀ ਰਹਿੰਦੇ ਆਪਣੇ।
ਹਾਂ, ਬੰਦੇ ਤਿਆਰ ਰਹਿੰਦੇ ਆਏ ਨਹੀਂ ਵੀ ਦੂਜੇ ਟਰਾਲੇ ਵਾਲਿਆਂ ਨੂੰ ਅੰਦਰ ਹੀ ਬੈਠੇ ਆ ਅਸੀਂ।
ਹਾਂ,
ਤੇ ਵੀਡੀਓ 'ਚ ਵੇਖਿਆ ਹੀ ਆ, ਸਾਰੇ ਐਂ ਤੁਰਦੇ ਫਿਰਦੇ ਆ, ਪੂਰੀ ਸੇਵਾ ਕਰਦੇ ਆ।
ਸੇਵਾ ਵੀ ਸੇਵਾ ਵੀ ਬੰਦੇ ਆਪਣੇ ਕਰਦੇ ਆ, ਸੇਵਾ ਵੀ ਕਰਦੇ ਜਾ ਕੇ ਲੰਗਰਾਂ 'ਚ।
ਤੇ ਅੱਜ ਫੇਰ ਕਰਾਂਗੇ ਸੇਵਾ।
ਉਹ ਨਰੂੜ ਵਾਲੇ ਫੋਨ ਲਾਈ ਜਾਂਦੇ ਆ ਆਪਾਂ ਨੂੰ, ਇੱਕ ਵਜੇ ਦਾ ਟਾਈਮ ਦਿੱਤਾ ਉਹਨਾਂ ਵੀ ਆ ਜਾਓ ਉੱਥੇ ਆਪਦੇ ਬੰਦੇ ਲੈ ਕੇ।
ਬਸ ਠੀਕ ਆ, ਅੱਜ ਕਰਦੇ ਆਂ ਵੀ ਸੇਵਾ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਕਾਇਮ
ਮਾਣੋ ਕਿਆ ਦਾ ਬੰਦਾ ਇਹ ਭਾਊ।
ਬੰਦਾ ਬਹੁਤ ਘੈਂਟ ਆ ਬਈ, ਆਹ ਪੂਰਾ ਚੋਬਰ ਆ। ਨੈਟ ਇਹਦੇ ਕੋਲੇ ਚੌਵੀ ਘੰਟੇ ਬਾਹਲੀ ਸਪੀਡ ਆ।
ਹਾਂ
ਪਤਾ ਨਹੀਂ ਪਤਾ ਨਹੀਂ ਕੀ ਪਵਾਈ ਫਿਰਦਾ ਫੋਨ 'ਚ ਇਹ। ਇਸੇ ਦੇ ਸਿਰ ਤੇ ਤੁਸੀਂ ਆ ਵੀਡੀਓ ਦੇਖਦੇ ਆ, ਮਸਾਂ ਅਪਲੋਡ ਹੁੰਦੀਆਂ ਸੀ, ਆਪਣੇ ਤੋਂ ਨਹੀਂ ਸੀ ਹੋਣੀਆਂ।
ਸਹੀ ਆ,
ਆਹ ਬੰਦੇ ਦੀ ਬਦੌਲਤ ਤੁਸੀਂ ਵਲੌਗ ਵੇਹਣੇ ਆ, ਧੰਨਵਾਦ। ਇਹਦਾ ਐਨਕਾਂ ਊਨਕਾਂ ਲਾ ਕੇ ਆਪਾਂ ਵਲੌਗ ਬਣਾਉਣਾ, ਐਨਕਾਂ ਊਨਕਾਂ ਲਾ ਕੇ। ਅੱਜ ਸਾਰਿਆਂ ਨੂੰ ਐਨਕਾਂ ਦਵਾ ਦੇਣੀਆਂ, ਕੁਛ ਤਾਂ ਮੁੰਡੇ ਲਈ ਫਿਰਦੇ ਆ, ਜੱਟ ਨੂੰ ਵੀ ਲੈ ਕੇ ਦੇਣੀਆਂ ਅੱਜ ਐਨਕਾਂ।
ਲੈ ਲਾਂਗੇ ਲੈ ਲਾਂਗੇ।
ਅੱਜ ਐਨਕਾਂ ਲਾ ਕੇ ਵੇਖਣਾ
ਮੈਂ ਕੱਲ ਨੂੰ ਰੰਗ ਰੰਗ ਰੂੰਗ ਤਾਂ ਕਿਵੇਂ ਪਾਉਣਾ, ਰੰਗ ਰੂੰਗ ਖੇਡਣਾ ਮਾੜਾ ਮੋਟਾ ਫੁੱਲਾਂ ਦਾ ਬਣਦਾ ਤਾਂ ਹੈਗਾ ਹਨਾ ਥੋੜਾ ਜਿਹਾ, ਫੁੱਲ ਬਾਜੀ ਨਾ ਕਰ ਗਿਆ।
ਮਾੜਾ ਮੋਟਾ ਲਾਵਾਂਗੇ। ਹਾਂ, ਪਰ ਬਾਹਲੀ ਬਈ ਹੁੱਲੜਬਾਜੀ ਨਹੀਂ ਕਰਨੀ ਚਾਹੀਦੀ। ਅਸੀਂ ਵੇਖ ਕੇ ਆਏ, ਉਹਦਾ ਬਾਹਲਾ ਧੱਕਾ ਸਲੈਂਸਰਾਂ ਤੇ ਐਵੇਂ ਰੰਗ ਪਾ ਪਾ ਫਰ ਫਰ ਕਰੀ ਜਾਂਦੇ, ਉਹ ਗਲਤ ਗੱਲ ਆ।
ਹਾਂ ਨਹੀਂ, ਆਪਦੇ ਆਪਦੇ ਬੰਦਿਆਂ ਤੇ ਆਪਾਂ ਕਿਸੇ ਤੇ ਨਹੀਂ ਪਾਉਣਾ, ਆਪਦੇ ਆਪਦੇ ਬੰਦਿਆਂ ਤੇ
ਉਹ ਵੀ ਥੋੜਾ ਥੋੜਾ ਰੰਗ ਲਾਉਣਾ ਬਸ, ਠੀਕ ਹੈ ਨਾ।
ਪਤਾ ਲੱਗੇ ਵੀ ਫੁੱਲਾਂ ਤੇ ਆਏ ਬੰਦੇ।
ਹਾਂ, ਬਾਕੀ ਜ਼ਿਆਦਾ ਹੁੱਲੜਬਾਜੀ ਮਾੜੀ ਹੁੰਦੀ ਹੈ। ਸਾਡੇ ਭਲੂਰ ਦੇ ਬੰਦੇ ਕੋਈ ਹੁੱਲੜਬਾਜੀ ਨਹੀਂ ਕਰਦਾ,
ਸੰਗਤ ਆਪਣੀ ਸਾਰੀ ਸਿਆਣੀ ਹੈ ਯਾਰ, ਸਾਰੇ ਮੁੰਡੇ ਸਿਆਣੇ ਆ।
ਸਾਰੇ ਸਿਆਣੇ ਬੰਦੇ ਆ, ਸਾਰੇ ਸਿਆਣੇ ਬੈਠੇ ਆ।
ਹੈ ਨਹੀਂ ਆਪਣੇ ਬੰਦਾ ਨਾ ਕੋਈ ਨਸ਼ੇ ਵਾਲਾ ਨਾ ਕੋਈ ਉਹ ਆਪਣੇ ਬੰਦੇ ਸਾਰੇ ਸਿਆਣੇ।
ਨਾ ਨਾ, ਸਾਰੇ ਵੈਸ਼ਨੂੰ ਬੰਦੇ ਆ।
ਤਾਂ ਹੀ ਆਪਣੇ ਟਰਾਲੇ ਸਭ ਤੋਂ ਜ਼ਿਆਦਾ ਬੰਦੇ ਆ, ਪੱਚੀ ਜਣੇ ਆ ਆਪਣੇ ਟਰਾਲੇ ਦੇ ਪਿੰਡੋਂ।
ਹਾਂ, ਪੱਚੀ ਅਠਾਈ ਜਣੇ ਅਸੀਂ, ਤੇ ਅਸੀਂ ਤਾਂ ਬਾਹਰ ਹੀ ਪੈਂਦੇ ਆ, ਇਹ ਮੁੰਡਿਆਂ ਨੂੰ ਪਾਈ ਦਾ ਟਰਾਲਾ।
ਜਿੰਨੇ ਆਉਂਦੇ ਪਿੰਡੋਂ ਆਪਣੇ ਕੋਲੇ ਬਹੁਤ ਰਹੇ ਆਪਣੇ ਕੋਲ
ਸਾਰੇ ਇੱਥੇ ਰਹੇ ਆਪਣੇ ਕੋਲੇ।
ਨਾ ਕਿਸੇ ਨੂੰ ਜਵਾਬ ਕਿਸੇ ਨੂੰ ਨਹੀਂ ਦਿੱਤਾ।
ਸਹੀ ਗੱਲ ਹੈ, ਜਿਹੜਾ ਮਰਜ਼ੀ ਆਓ, ਜਿਹੜਾ ਮਰਜ਼ੀ ਜਾਓ।
ਗੱਦੇ ਤਾਂ ਹੀ ਵੱਧ ਲਿਆਂਦੇ ਭਾਊ
ਸਹੀ ਗੱਲ ਹੈ। ਸੈੱਟ।
ਬੰਦੇ ਉਧਰ।
ਇਧਰ ਪਿੰਦਰ ਵੀ ਆਇਆ ਕੱਲ੍ਹ ਹੀ,
ਇਧਰ ਆਉਣ ਦੀ ਪਿਆ, ਆਉਣ ਦੀ ਪਿਆ, ਇਧਰ ਮੂੰਹ ਦਿਖਾ ਕਰਾਉਂਦਾ ਯਾਰ, ਰੂਬਰੂ ਕਰਾ।
ਇਹਦੇ ਜੋਰਾ ਪਿਆ। ਕੋਈ ਤਕਲੀਫ ਤਾਂ ਨਹੀਂ ਆਈ?
ਨਹੀਂ ਨਹੀਂ, ਓਕੇ ਜਮਾ ਓਕੇ।
ਮੈਂ ਠੀਕ ਹੈ, ਠੀਕ ਹੈ।
ਹਾਂ ਵੀ ਤੁਸੀਂ ਦੱਸੋ, ਆਹ ਬੰਦੇ ਆਏ ਆਪਣੇ ਕੱਲ ਆਏ ਆ ਇਹ? ਹਾਂਜੀ। ਕਿਵੇਂ ਰਹੇ ਤੁਸੀਂ?
ਕੋਈ ਤਕਲੀਫ ਆ?
ਨਾ ਕੋਈ
ਇਹਨਾਂ ਨੂੰ ਰਾਤ ਟਰਾਲੇ 'ਚ ਪਾਇਆ ਸੀ, ਅਸੀਂ ਆਪ ਬਾਹਰ ਪਏ।
ਹਾਂ, ਇਹ ਟਰਾਲੇ 'ਚ ਪਏ ਬੰਦੇ ਭਿੰਦਰ ਦੇ ਇਹ।
ਮੈਂ ਤਾਂ ਮੇਰੀਆਂ ਤਾਂ ਮੰਗਮੀਆਂ, ਇਹ ਮੰਗਮੀਆਂ ਮੇਰੀਆਂ ਦਾ। ਆਇਓ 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 ਸਿਲੀਗੁੜੀ। ਪਿੰਦਰਾ ਕਿਵੇਂ ਢਿੱਲਾ? ਲਓ ਜੀ, ਸਾਡੇ ਸੇਵਾਦਾਰ ਹੁਣ ਖੂਨਦਾਨ ਕਰਨ ਲੱਗੇ ਆ। ਅਮਨਦੀਪ ਕਰਨ ਲੱਗਾ ਖੂਨਦਾਨ। ਕਰਾਉਣਾ? ਕਰਾ ਦੇ, ਕਰਾ ਦੇ। ਚੱਲ ਬਈ, ਤੂੰ ਵੀ ਕਢਾ ਦੇ ਯਾਰ, ਤੈਨੂੰ ਕੀ ਆ। ਪੀਲਾ ਪੀਲਾ ਫਰੂਟੀ ਪੀ। ਵਾਈਫਾਈ ਵਾਲਾ ਬੰਦਾ ਹੋਰ ਨਿੱਤਰ ਗਿਆ। ਓ ਵਾਹ, ਗੁੱਡ ਜੌਬ, ਗੁੱਡ ਜੌਬ।
ਆਓ ਕਿਵੇਂ ਆ?
ਤੇਰਾ
ਸਰਾ ਟਿੱਕੀ ਸੈੱਟ
ਮੈਂ ਨਾ ਪੂਰੀ ਗੱਲ ਆ। ਲੈ ਜਾਓ ਲੈ ਜਾਓ।
ਪਤਾ ਹੀ
ਆ ਫੜਾ ਦਿਓ।
ਸੈੱਟ ਆ। ਰਾਜਦੀਪ ਇੱਧਰ, ਇੱਧਰ ਹੋਰ ਸਿੰਘ ਆਪਣੇ,
ਟਿੱਕੀ ਬਹੁਤ ਸਵਾਦ ਆ,
ਇੱਧਰ ਆ ਰਾਜਦੀਪ।
ਟਿੱਕੀ ਵਾਲੀ ਸਵਾਦ ਆ, ਪੂਰੀ ਸਿਰਾ ਟਿੱਕੀ ਪੂਰੀ।
ਜੱਟ ਨੀ ਟਿੱਕੀ ਸਰਾਣਾ। ਜੱਟ ਹੋਣਾ ਚਾਰ ਖਾ ਲੀਆਂ ਪੰਜਵੀਂ ਬਾਟੀ ਚ।
ਬਾਲੇ ਸੋਹਣੇ ਆ ਮੁੰਡੇ ਹੈ ਭਲੂਰ ਵਾਲੇ ਤਾਂ, ਮੈਂ ਕਹਿੰਦਾ ਹੱਤੀ ਆ, ਇੱਕ ਤੋਂ ਇੱਕ ਸੋਹਣੇ। ਜੇ ਕਿ ਤੇਰੇ ਐਨਕਾਂ ਲੱਗੀਆਂ ਹੁਣ ਤੂੰ ਤਾਂ ਨੂਰ ਹੀ ਆ ਨੇਰਾ।
ਆਪਣਾ ਲੰਗਰ ਦਾ ਲੰਗਰ ਦਾ ਟਾਈਮ ਹੋ ਗਿਆ, ਚੱਲ ਗਏ।
ਇਧਰ ਆ ਬੰਦਾ ਵੇਖੋ ਕਿੰਨਾ ਸੋਹਣਾ ਲੱਗਦਾ ਸਾਡਾ ਭਰਾ। ਸਾਰੇ ਮੁੰਡੇ ਐਂਡੀ ਆ ਬਸ। ਸਾਡੇ ਸੁਖਦੀਪ ਵੱਲੋਂ ਬਾਈ ਕਹਿੰਦਾ ਲੰਗਰ ਦੀ, ਇਧਰੋਂ ਬਾਈ ਮੈਂ ਪਾਈਨਐਪਲ ਖਵਾਉਣੇ ਆ ਸਾਰਿਆਂ ਨੂੰ, ਤੇ ਧੰਨਵਾਦ ਬਾਈ ਬਹੁਤ।
ਚਾਹ ਚਾਹ ਕਰਦੇ, ਚਾਹ ਚਾਹ ਕਰਦੇ ਸੀਗੇ।
ਹੈ ਚਾਹ ਕਰਦੇ, ਕਹਿੰਦਾ ਪਾਈਨਐਪਲ ਚੱਕੋ। ਮੈਂ ਚੱਲ ਮਿੱਤਰਾ ਚੱਕੋ ਪਲੇਟ ਪਲੇਟ।
ਆ ਵੀ ਵੀਹਾਂ ਦਾ ਇਹ ਪੰਜਾਹਾਂ ਵਾਹ, ਇਹ ਤੈਨੂੰ ਇੱਕੋ ਜਿਹਾ ਯਾਰ।
ਇਹ ਪੰਜਾਹ ਦਾ ਚਲੋ ਬਈ। ਲਓ ਜੀ, ਹੁਣ ਸੰਗਤ ਦਾ ਮੇਲਾ ਦੇਖ ਕੇ ਆਈ ਆ, ਰੌਣਕ ਮੇਲਾ, ਤੇ ਹੁਣ ਇੱਥੇ ਸਾਰੇ ਆਰਾਮ ਫਰਮਾ ਰਹੇ ਆ ਤੇ ਟਰਾਲਾ ਆਪਣਾ ਇੱਧਰ ਖੜਾ ਤੇ ਇੱਥੇ ਬੈਠ ਕੇ ਆਰਾਮ ਫਰਮਾ ਰਹੇ ਆ। ਹੋਰ ਜੀ ਸੰਗਤੋ, ਕਿਵੇਂ ਆ ਰੌਣਕਾਂ ਪੂਰੀਆਂ? ਲਓ ਜੀ, ਸਾਡੇ ਪਿੰਡ ਦੀ ਸਾਰੀ ਸੰਗਤ। ਹਾਂਜੀ ਨੰਬਰਦਾਰ,
ਕਰਦੇ ਰੌਣਕਾਂ ਮੇਲਾ ਲੱਗਾ ਵਾ ਪੂਰਾ ਵਧੀਆ।
ਠੀਕ ਹੈ ਜੀ, ਪੂਰਾ ਭਰਿਆ ਮੇਲਾ।
ਹਾਂ, ਬਹੁਤ ਸੰਗਤ ਬਹੁਤ ਆਈ ਵੀ ਆ, ਬਹੁਤ ਜ਼ਿਆਦਾ।
ਠੀਕ ਹੈ ਜੀ। ਲਓ ਜੀ, ਇਹ ਸਾਰੇ ਆਪਣੇ ਪਿੰਡ ਦੀ ਸੰਗਤ ਆ ਤੇ ਹੁਣ ਇੱਥੇ ਸਾਹ ਸੂ ਲੈਂਦੀ ਆ, ਰੌਣਕ ਮੇਲਾ ਪੂਰਾ। ਕੀ ਆ ਨਾ?
ਗਾਂਧੀ ਵਾਲੀਆਂ ਤੇ ਚਾਹੀਦੀ ਤੈਨੂੰ।
ਹਾਂ, ਉਹ ਲੈ ਦੇ ਫਿਰ,
ਰੋਡ ਤੇ ਕੱਢ ਲੈ ਪੰਜ ਸੌ ਵਾਲੇ ਤੇ।
ਤੂੰ ਲੈ ਕੇ ਦੇ।
ਉੱਧਰ ਵੀ ਮਾਰੇ ਕੈਮਰਾ।
ਮਾਰਿਓ ਨਾ।
ਕੀ ਕਰਦਾ ਮੂੰਹ ਵੇਖ।
ਚੱਲ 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 ਏ ਤੇਰੀ ਹਰੀਆ ਭੜਾ ਬਈ ਓਏ। ਹੁਣ ਇਹਨੂੰ ਵਿਖਾ ਮੈਚ ਵਿਜੇ, ਇਹਨੂੰ ਵਿਖਾ ਹੁਣ। ਚੱਲ ਚੱਲ, ਪਰੇ ਰੱਖ ਮੋਬਾਈਲ, ਉਰੇ ਫੜਾ। ਚੱਲ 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 ਚੱਲ, ਵੀਡੀਓ ਵਲੌਗ ਬਣੂਗਾ।
ਓਏ ਓਏ, ਵੀਡੀਓ ਬਣਾਉਣਾ ਤੂੰ?
ਚੱਲ, ਕਿਉਂਕਿ ਲੰਗਰ ਬਹੁਤ ਲਏ ਆ ਤੁਸੀਂ, ਹੁਣ ਵੇਖਣੇ ਮੈਚ ਤੁਹਾਡੇ। ਚਲੋ ਬਈ, ਚੱਕ ਲਓ। ਇੱਧਰ ਨਾ ਮਾਰ ਜਾ ਸਾਡੇ। ਉਹ ਲੈ ਨੱਪ ਗਿਆ ਓਏ। ਏ ਮਤ ਕੀ ਗੰਦਾ ਓਏ, ਭੈੜਾ ਮਤ ਕੀ ਓਏ, ਮਤ ਕੀ ਜਾ ਓਏ। ਚੱਕੋ ਆ, ਨੱਪ ਲਿਆ ਬਈ।
ਕਿਹਨਾਂ ਮੱਦ ਕੇ ਪੈ ਗਿਆ ਉੱਤੋਂ ਦੀ।
ਹਰੀਆ ਵਿਨਰ ਆ ਬਾਈ ਵਿਜੇ ਸਰਾ। ਜਾਓ ਓਏ, ਦੋਵੇਂ ਬੰਦੇ ਬੇਕਾਰ ਨਿਕਲੇ।
ਹਜੇ ਵੇਖ ਲਓ, ਹਜੇ ਵੇਖ ਲਓ, ਦੁਬਾਰਾ ਕੱਢਣਾ ਚੱਕ।
ਦੁਬਾਰਾ ਵੇਖ ਲੋ, ਕੱਢਣਾ ਸ਼ੱਕ। ਬਸ ਝੰਡੀ ਆ ਬਾਈ ਉਹਦੀ, ਹੁਣ ਝੰਡੀ ਆ ਉਹਦੀ। ਕੀ ਡਿੱਗਦਾ?